ਪੰਜਾਬ ਸਰਕਾਰ ਲਗਾਤਾਰ ਪੰਜਾਬ 'ਚ ਨਵੀਆਂ ਚੀਜ਼ਾਂ ਲੈ ਕੇ ਆ ਰਹੀ ਹੈ ਤੇ ਨਵੇਂ ਬਦਲਾਵ ਕਰ ਰਹੀ ਹੈ, ਤੇ ਇਸ ਵਿਚਕਾਰ ਹੀ ਹੁਣ ਪੰਜਾਬ ਸਰਕਾਰ ਯਾਨੀ ਕਿ ਭਗਵੰਤ ਮਾਨ ਦੀ ਸਰਕਾਰ ਵੱਲੋਂ ਪੰਜਾਬ 'ਚ ਹੁਣ ਪੰਜਾਬ ਦੀ ਬੱਸਾਂ ਨੂੰ ਲੈ ਕੇ ਇੱਕ ਨਵਾਂ ਬਦਲਾਅ ਕਰਨ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Tak ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌੜ। ਪੰਜਾਬ ਸਰਕਾਰ ਪੰਜਾਬ 'ਚ ਹੁਣ ਬੱਸਾਂ ਨੂੰ ਲੈ ਕੇ ਜਿਹੜਾ ਹੈਗਾ ਡਿਜੀਟਲ ਰੂਪ ਜਿਹੜਾ ਅਪਣਾ ਰਹੀ, ਯਾਨੀ ਕਿ ਡਿਜੀਟਲ ਤੇ ਆਧੁਨਿਕ ਜਿਹੜੀ ਹੁਣ ਸੇਵਾਵਾਂ ਨੇ ਬੱਸ 'ਚ ਪੰਜਾਬ ਦੀਆਂ ਹੋ ਜਾਣਗੀਆਂ, ਤੇ ਇਸ ਦੇ ਨਾਲ ਹੀ ਹੁਣ ਜਿਹੜੇ ਲੋਕ ਨੇ ਉਹ ਆਨਲਾਈਨ ਆਪਣੀ ਟਿਕਟ ਬੁੱਕ ਕਰ ਸਕਣਗੇ ਤੇ ਇਸ ਦੇ ਨਾਲ ਹੀ ਕਿਊ ਆਰ ਕੋਡ ਦੇ ਜ਼ਰੀਏ ਆਨਲਾਈਨ ਪੇਮੈਂਟ ਵੀ ਹੁਣ ਕਰ ਸਕਣਗੇ। ਇਹ ਵੱਡਾ ਕਦਮ ਜਿਹੜਾ ਹੈਗਾ ਪੰਜਾਬ 'ਚ ਭਗਵੰਤ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੁੱਕਿਆ, ਜਿਸ ਦੇ ਸਾਫ਼ ਤੌਰ ਤੇ ਵੱਡੇ ਬਦਲਾਅ ਹੁਣ ਪੰਜਾਬ 'ਚ ਬੱਸਾਂ ਨੂੰ ਲੈ ਕੇ ਵੇਖਣ ਨੂੰ ਮਿਲਣਗੇ, ਯਾਨੀ ਕਿ ਬੱਸਾਂ ਸੇਵਾਵਾਂ 'ਚ ਜਿਹੜੇ ਹੈਗੇ ਵੱਡੇ ਬਦਲਾਅ ਹੋਣਗੇ। ਪੰਜਾਬ ਸਰਕਾਰ ਵੱਲੋਂ ਜਿਹੜਾ ਪੰਜਾਬ 'ਚ ਵੱਡਾ ਕਦਮ ਚੁੱਕਿਆ ਗਿਆ ਤੇ ਪੰਜਾਬ 'ਚ ਹੁਣ ਇੱਕ ਹਜ਼ਾਰ ਦੋ ਸੌ ਉਨਾਸੀ ਜਿਹੜੀ ਨਵੀਂ ਬੱਸਾਂ ਵਾ ਉਹ ਪੰਜਾਬ 'ਚ ਭਗਵੰਤ ਸਰਕਾਰ ਲਿਆਉਣ ਜਾ ਰਹੀ ਹੈ, ਜਿਸ 'ਚ ਸੱਤ ਸੌ ਉਨਾਸੀ ਬੱਸਾਂ ਜਿਹੜੀਆਂ ਖਰੀਦੀਆਂ ਜਾਣਗੀਆਂ ਤੇ ਜਾਣਕਾਰੀ ਮੁਤਾਬਕ ਚਾਰ ਸੌ ਤਿਰਾਸੀ ਲੀਜ਼ ਤੇ ਲਿਆ ਜਾਣਗੀਆਂ। ਤੇ ਇਸ ਵਿਚਕਾਰ ਹੀ ਜਿਹੜੀ ਜੇ ਪਨ ਬੱਸ ਦੀ ਗੱਲ ਕਰੀਏ ਤੇ ਪਨ ਬੱਸ 'ਚ ਛੇ ਸੌ ਦੋ ਨਵੀਂ ਬੱਸਾਂ ਜਿਹੜੀ ਹੈਗੀਆਂ ਮਿਲਣਗੀਆਂ, ਯਾਨੀ ਕਿ ਨਵੀਂ ਬੱਸਾਂ ਜਿਹੜੀ ਛੇ ਸੌ ਦੋ ਆ ਪਨ ਬੱਸ 'ਚ ਹੋਰ ਲਿਜਾਈ ਲਿਜਾਈ ਜਾਣਗੀਆਂ, ਜਿਸ 'ਚ ਤੇ ਉਸ ਦੇ ਬਾਅਦ ਹੀ ਜੇ ਪੀ ਆਰ ਟੀ ਸੀ ਦੀ ਬੱਸ ਦੀ ਗੱਲ ਕਰੀਏ ਤੇ ਪੀ ਆਰ ਟੀ ਸੀ 'ਚ ਵੀ ਛੇ ਸੌ ਸੱਤਰ ਨਵੀਂ ਬੱਸਾਂ ਜਿਹੜੀ ਹੈਗੀ ਹੋਰ ਭਗਵੰਤ ਸਰਕਾਰ ਲੈ ਕੇ ਆ ਰਹੀ ਹੈ। ਤੇ ਇਹਨਾਂ ਬੱਸਾਂ 'ਚ ਹੁਣ ਪਹਿਲੇ ਨਾਲੋਂ ਬਿਹਤਰ ਹੋਰ ਸੁਵਿਧਾ ਮਿਲਣਗੀਆਂ, ਯਾਨੀ ਕਿ ਹੁਣ ਤੱਕ ਜਿੰਨੀਆਂ ਪੰਜਾਬ 'ਚ ਬੱਸਾਂ ਸੀਗੀਆਂ, ਇੱਕ ਤਾਂ ਪੰਜਾਬ ਸਰਕਾਰ ਹੋਰ ਬੱਸਾਂ ਲੈ ਕੇ ਆ ਰਹੀ ਹੈ ਪਨ ਬੱਸ 'ਚ ਵੀ ਤੇ ਪੀ ਆਰ ਟੀ ਸੀ ਦੀ ਵੀ, ਤੇ ਉਸ ਦੇ ਨਾਲ ਹੀ ਹੁਣ ਜਿਹੜੀਆਂ ਸੁਵਿਧਾਵਾਂ ਨੇ ਹੋਰ ਜ਼ਿਆਦਾ ਵਧੀਆ ਜਿਹੜੀ ਹੈਗੀ ਆ ਇਸ ਇਹਨਾਂ ਬੱਸਾਂ 'ਚ ਲੋਕਾਂ ਨੂੰ ਜਿਹੜੀ ਹੈਗੇ ਮਿਲਣਗੇ ਜੋ ਯਾਤਰੀ ਹੋਣਗੇ। ਇਸ ਦੇ ਨਾਲ ਹੀ ਜੇ ਗੱਲ ਕਰੀਏ ਕਿਹੜੀ ਕਿਹੜੀ ਸੁਵਿਧਾਵਾਂ ਮਿਲਣਗੀਆਂ ਤੇ ਉਹ ਤੁਹਾਨੂੰ ਦੱਸ ਦਿੰਦੀ ਹਾਂ। ਇਹਨਾਂ ਬੱਸਾਂ 'ਚ ਪਹਿਲਾਂ ਤਾਂ ਤੁਹਾਨੂੰ ਵੀਲ ਚੇਅਰ ਦਾ ਐਕਸੈਸ ਮਿਲੇਗਾ, ਯਾਨੀ ਕਿ ਜੋ ਲੋਕ ਵੀਲ ਚੇਅਰ ਤੇ ਹੁੰਦੇ ਉੱਦਾਂ ਦੇ ਲੋਕਾਂ ਨੂੰ ਜਿਹੜਾ ਹੈਗਾ ਸਫ਼ਰ ਕਰਨਾ ਔਖਾ ਹੁੰਦਾ, ਚੜ੍ਹਨਾ ਮੁਸ਼ਕਿਲ ਹੁੰਦਾ, ਤੇ ਇਸ ਕਰਕੇ ਹੁਣ ਜਿਹੜਾ ਹੈਗਾ ਵੀਲ ਚੇਅਰ ਦਾ ਐਕਸੈਸ ਸਪੈਸ਼ਲੀ ਇਨ ਬੱਸਾਂ 'ਚ ਜਿਹੜਾ ਹੈਗਾ ਲੋਕਾਂ ਲਈ ਰੱਖਿਆ ਗਿਆ ਹੈ। ਤੇ ਉਸ ਤੋਂ ਬਾਅਦ B S V I engine ਜਿਹੜਾ ਹੈਗਾ ਉਹ ਯੂਜ਼ ਕੀਤਾ ਜਾਵੇਗਾ। ਇਸ ਤੋਂ ਇਲਾਵਾ ਐਲ ਈ ਡੀ ਲਾਈਟਸ ਜਿਹੜੀ ਹੈਗੀ ਉਹ ਬੱਸਾਂ 'ਚ ਵਧੀਆ ਯੂਜ਼ ਹੋਣਗੀਆਂ, ਫਾਇਰ ਡਿਟੈਕਸ਼ਨ ਸਿਸਟਮ ਹੋਵੇਗਾ ਤੇ ਇਸ ਦੇ ਨਾਲ ਹੀ ਆਧੁਨਿਕ ਸੇਫਟੀ ਫੀਚਰਸ ਵੀ ਹੋਣਗੇ। ਤੇ ਇਹ ਸਾਰੀ ਚੀਜ਼ਾਂ ਜਿਹੜੀ ਹੈਗੀਆਂ ਹੁਣ ਇਹ ਨਵੀਂ ਬੱਸਾਂ 'ਚ ਸਾਫ਼ ਤੌਰ ਤੇ ਨਵੀਂ ਸੁਵਿਧਾਵਾਂ, ਵਧੀਆ ਸੁਵਿਧਾਵਾਂ ਲੋਕਾਂ ਨੂੰ ਮਿਲਣਗੀਆਂ। ਇਸ ਦੇ ਨਾਲ ਹੀ ਜਿਹੜਾ ਟਿਕਟ ਸਿਸਟਮ ਹੈਗਾ ਉਹ ਵੀ ਡਿਜੀਟਲ ਕੀਤਾ ਜਾਵੇਗਾ, ਯਾਨੀ ਕਿ ਜਿਹੜਾ ਟਿਕਟ ਹੈਗੀ ਆ ਉਹ ਬੱਸ 'ਚ ਲੈਣੀ ਪੈਂਦੀ ਹੈ, ਉਸ ਤੋਂ ਪਹਿਲਾਂ ਕਾਊਂਟਰ ਤੇ ਜਾ ਕੇ ਜਦੋਂ ਲੋਕਾਂ ਨੂੰ ਲੈਣੀ ਪੈਂਦੀ, ਲੰਬੀ ਲੰਬੀ ਲਾਈਨਾਂ 'ਚ ਖੜੇ ਹੋਣਾ ਪੈਂਦਾ, ਉਸ ਤੋਂ ਵੀ ਹੁਣ ਜਿਹੜਾ ਲੋਕਾਂ ਨੂੰ ਉਹ ਛੁਟਕਾਰਾ ਮਿਲੇਗਾ। ਤੇ ਸਾਫ਼ ਤੌਰ ਤੇ ਜਿਹੜਾ ਟਿਕਟ ਸਿਸਟਮ ਹੈ ਉਹ ਡਿਜੀਟਲ ਹੋਵੇਗਾ, ਯਾਨੀ ਕਿ ਘਰ ਬੈਠੇ ਹੀ ਮੋਬਾਈਲ ਐਪ ਤੇ, ਜਿਵੇਂ ਬਾਕੀ ਮੋਬਾਈਲ ਐਪਸ ਹੁੰਦੀਆਂ ਉੱਦਾਂ ਹੀ ਇੱਕ ਮੋਬਾਈਲ ਐਪ ਦੇ ਜ਼ਰੀਏ ਤੁਸੀਂ ਜਿਹੜੀ ਆਪਣੀ ਆਨਲਾਈਨ ਟਿਕਟ ਜਿਹੜੀ ਹੈਗੀ ਆਸਾਨੀ ਨਾਲ ਬੁੱਕ ਕਰ ਸਕਣਗੇ। ਤੇ ਉਸ ਤੋਂ ਇਲਾਵਾ ਹੀ ਟਿਕਟ ਲੈਣਾ ਹੁਣ ਹੋਰ ਜਿਹੜਾ ਲੋਕਾਂ ਲਈ ਆਸਾਨ ਹੋ ਜਾਵੇਗਾ, ਲੰਬੀ ਲਾਈਨ 'ਚ ਜਿਹੜਾ ਲੱਗਣਾ ਪੈਂਦਾ ਸੀ ਉਹ ਨਹੀਂ ਲੱਗਣਾ ਪਵੇਗਾ। ਤੇ ਬੱਸ ਦੀ ਜਿਹੜੀ ਲਾਈਵ ਲੋਕੇਸ਼ਨ ਹੈ ਉਹ ਵੀ ਹੁਣ ਘਰ ਬੈਠੇ ਤੁਸੀਂ ਵੇਖ ਸਕਦੇ ਹੋ, ਯਾਨੀ ਕਿ ਪਹਿਲਾਂ ਪਤਾ ਨਹੀਂ ਹੁੰਦਾ ਸੀ ਬੱਸ ਕਿੱਥੇ ਪਹੁੰਚੀ ਹੈ, ਕਦੋਂ ਤੱਕ ਬੱਸ ਸਟੈਂਡ ਆਵੇਗੀ, ਕਿੰਨਾ ਟ੍ਰੈਫਿਕ 'ਚ ਕਿਤੇ ਫਸੀ, ਇਸ ਤਰ੍ਹਾਂ ਦੀ ਵੀ ਜਿਹੜੀ ਪਹਿਲੇ ਸੁਵਿਧਾ ਸੀਗੀ ਉਹ ਪੰਜਾਬ 'ਚ ਜਾਂ ਫਿਰ ਪਹਿਲੇ ਨਹੀਂ ਸੀਗੀ, ਲੇਕਿਨ ਹੁਣ ਇਹ ਵੱਡੀ ਇੱਕ ਹੋਰ ਸੁਵਿਧਾ ਹੈ ਕਿ ਤੁਸੀਂ ਲਾਈਵ ਟਰੈਕਿੰਗ ਕਰ ਸਕਦੇ ਹੋ, ਯਾਨੀ ਕਿ ਤੁਸੀਂ ਜਿਹੜੀ ਵੀ ਬੱਸ ਜਾਣਾ, ਜਿੱਥੇ ਜਾਣਾ, ਉਸ ਬੱਸ ਨੂੰ ਤੁਸੀਂ ਲਾਈਵ ਟਰੈਕ ਕਰ ਸਕਦੇ ਹੋ, ਉਸ ਦੀ ਲੋਕੇਸ਼ਨ ਦੇਖ ਸਕਦੇ ਹੋ ਕਿ ਉਹ ਬੱਸ ਕਿੱਥੇ ਹੈ, ਕਦੋਂ ਤੱਕ ਜਿਹੜੀ ਹੈਗੀ ਆ ਤੁਹਾਡੀ ਲੋਕੇਸ਼ਨ ਤੇ ਪਹੁੰਚੇਗੀ, ਕਿੰਨੀ ਦੇਰ ਚ ਆਵੇਗੀ। ਇਸ ਤੋਂ ਇਲਾਵਾ ਜਿਹੜਾ ਤੁਸੀਂ ਪੇਮੈਂਟ ਹੈਗੀ ਉਹ ਤੁਸੀਂ ਆਨਲਾਈਨ ਆਸਾਨੀ ਨਾਲ ਹੁਣ ਕਰ ਪਾਓਗੇ, ਯਾਨੀ ਕਿ ਪੇਮੈਂਟ ਜਿਹੜੀ ਹੈਗੀ ਤੁਸੀਂ ਆਪਣੇ ਯੂ ਪੀ ਆਈ ਜੋ ਤੁਸੀਂ ਯੂਜ਼ ਕਰਦੇ ਹੋ, ਜਦੋਂ ਤੁਹਾਡਾ ਕਾਰਡ ਹੁੰਦਾ, ਜਾਂ ਜੋ ਕਿਊ ਆਰ ਕੋਡ ਦੇ ਜ਼ਰੀਏ ਤੁਸੀਂ ਆਨਲਾਈਨ ਪੇਮੈਂਟਸ ਆਪਾਂ ਯੂਜ਼ ਕਰਦੇ ਹਾਂ, ਉਹ ਤੁਸੀਂ ਹੁਣ ਆਸਾਨੀ ਦੇ ਨਾਲ ਜਿਹੜੇ ਜਿੰਨੇ ਵੀ ਯਾਤਰੀ ਨੇ, ਜਿਹੜੇ ਵੀ ਲੋਕ ਨੇ ਬੱਸ 'ਚ ਟਰੈਵਲ ਕਰਨ ਵਾਲੇ, ਉਹ ਆਸਾਨੀ ਦੇ ਨਾਲ ਹੁਣ ਆਨਲਾਈਨ ਪੇਮੈਂਟ ਜਿਹੜੇ ਹੈਗੇ ਆ ਕਾਰਡ ਤੋਂ ਯੂ ਪੀ ਆਈ ਤੇ ਕਿਊ ਆਰ ਕੋਡ ਦੇ ਰਾਹੀਂ ਕਰ ਸਕਣਗੇ। ਤੇ ਇਸ ਤੋਂ ਇਲਾਵਾ ਜਿਹੜਾ ਮਹਿਲਾਵਾਂ ਦਾ ਸਮਾਰਟ ਕਾਰਡ ਦੇ ਰਾਹੀਂ ਫ੍ਰੀ ਮੁਫਤ ਜਿਹੜਾ ਸਫ਼ਰ ਸੀਗਾ ਉਹ ਜਾਰੀ ਰਹੇਗਾ। ਜਦੋਂ ਮਹਿਲਾਵਾਂ ਲਈ ਜੋ ਬੱਸ ਦਾ ਮੁਫਤ ਸਫ਼ਰ ਪੰਜਾਬ 'ਚ ਹੈਗਾ ਉਹ ਹਜੇ ਉਸ ਤਰ੍ਹਾਂ ਹੀ ਜਾਰੀ ਰਹੇਗਾ। ਤੇ ਇਸ ਤੋਂ ਨਾਲ ਹੀ ਜੋ ਵੱਡੀ ਕਦਮ ਇੱਕ ਹੋਰ ਹੈਗਾ ਕਿ ਬੱਸਾਂ ਤਾਂ ਨਵੀਆਂ ਪੰਜਾਬ ਸਰਕਾਰ ਲੈ ਕੇ ਆਈ ਰਹੀ ਹੈ, ਵੱਡੀ ਸੁਵਿਧਾਵਾਂ ਵੀ ਦੇ ਰਹੀ, ਲੇਕਿਨ ਇਸ ਦੇ ਨਾਲ ਹੀ ਹੁਣ ਜਿਹੜੇ ਬੱਸ ਟਰਮੀਨਲਸ ਨੇ, ਯਾਨੀ ਕਿ ਪੰਜ ਬੱਸਾਂ ਦੇ ਜਿਹੜੇ ਟਰਮੀਨਲਸ ਯਾਨੀ ਕਿ ਬੱਸ ਸਟੈਂਡ ਨੇ, ਉਹਨਾਂ 'ਚ ਵੀ ਵੱਡਾ ਬਦਲਾਅ ਕਰਨ ਜਾ ਰਹੀ ਹੈ ਪੰਜਾਬ ਸਰਕਾਰ। ਯਾਨੀ ਕਿ ਹਾਂ, ਟਰਮੀਨਲਸ ਨੂੰ ਵੀ ਜਿਹੜਾ ਹੈਗਾ ਹੁਣ ਨਵੇਂ ਢੰਗ ਦੇ ਨਾਲ ਜਿਹੜਾ ਹੈਗਾ ਸਰਕਾਰ ਬਣਾਵੇਗੀ, ਯਾਨੀ ਕਿ ਟਰਮੀਨਲਸ ਨੂੰ ਅਪਗ੍ਰੇਡ ਕੀਤਾ ਜਾਵੇਗਾ। ਇਸ 'ਚ ਜੋ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ, ਉਹਨਾਂ ਨੇ ਵੱਡੀ ਜਾਣਕਾਰੀ ਦਿੱਤੀ ਕਿ ਲੁਧਿਆਣਾ, ਜਲੰਧਰ, ਸੰਗਰੂਰ, ਪਟਿਆਲਾ ਤੇ ਬਠਿੰਡਾ ਦੇ ਜਿਹੜੇ ਬੱਸ ਟਰਮੀਨਲ ਹੈਗੇ ਉਹ ਪੀਪੀ ਮਾਡਲ ਦੇ ਤਹਿਤ ਆਧੁਨਿਕ ਤਰੀਕੇ ਦੇ ਨਾਲ, ਯਾਨੀ ਕਿ ਵਧੀਆ ਹੋਰ ਢੰਗ ਦੇ ਨਾਲ ਜਿਹੜੇ ਹੈਗੇ ਤਿਆਰ ਕੀਤੇ ਜਾਣਗੇ। ਜਿੰਨੇ ਵੀ ਇਹ ਜ਼ਿਲ੍ਹੇ ਦੇ ਸ਼ਹਿਰ ਹੈਗੇ ਉਹ ਟਰਮੀਨਲ 'ਚ ਜਿਹੜੇ, ਕਿਉਂਕਿ ਲੱਖਾਂ ਲੋਕ ਡੇਲੀ ਜਿਹੜੇ ਹੈਗੇ ਸਫ਼ਰ ਕਰਦੇ ਬੱਸ ਸਟੈਂਡ। ਜਾਣਕਾਰੀ ਮੁਤਾਬਕ ਲੁਧਿਆਣਾ ਤੇ ਜਲੰਧਰ 'ਚ ਇੱਕ ਲੱਖ ਦੇ ਕਰੀਬ ਜਿਹੜਾ ਹੈਗਾ ਯਾਤਰੀ ਡੇਲੀ ਸਫ਼ਰ ਕਰਦਾ ਹੈ, ਤੇ ਉਸ ਤੋਂ ਬਾਅਦ ਜਦਕਿ ਪਟਿਆਲਾ ਤੇ ਬਠਿੰਡਾ 'ਚ ਪੰਜਾਹ ਹਜ਼ਾਰ ਤੋਂ ਵੱਧ ਯਾਤਰੀ ਹਰ ਰੋਜ਼ ਜਿਹੜੇ ਹੈਗੇ ਸਫ਼ਰ ਕਰਦੇ। ਤੇ ਇਸ ਕਰਕੇ ਇਹ ਜਿਹੜੇ ਸ਼ਹਿਰ ਦੱਸੇ ਗਏ ਨੇ ਪੰਜ ਜਿਹੜੇ ਬੱਸ ਟਰਮੀਨਲ ਨੇ, ਇੱਥੇ ਵੱਡਾ ਬਦਲਾਅ ਕੀਤਾ ਜਾਵੇਗਾ, ਇਹਨਾਂ ਨੂੰ ਵੀ ਅਪਗ੍ਰੇਡ ਕਰਕੇ ਵਧੀਆ ਤਰੀਕੇ ਦੇ ਨਾਲ ਬਣਾਇਆ ਜਾਵੇਗਾ, ਜਿਸ ਨਾਲ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਜਦੋਂ ਇਹ ਬਣੇਗਾ ਤੇ ਵਧੀਆ ਸੁਵਿਧਾਵਾਂ ਵੀ ਇਹਨਾਂ 'ਚੋਂ ਮਿਲਣਗੀਆਂ। ਤੇ ਇਸ ਵਿੱਚ ਕੀ ਕੀ ਮਿਲੇਗਾ ਤੁਹਾਨੂੰ ਦੱਸਦੇ ਹਾਂ। ਵਧੀਆ ਸਾਫ ਸੁਥਰੇ ਵਾਸ਼ਰੂਮਸ, ਵਧੀਆ ਲਾਈਟਿੰਗ, ਚੰਗਾ ਪਾਰਕਿੰਗ ਸਿਸਟਮ ਤੇ ਸੁਰੱਖਿਅਤ ਬੋਰਡਿੰਗ ਸਿਸਟਮ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਵੇਂ ਟਰਮੀਨਲ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਕਿਉਂਕਿ ਜਿਹੜੇ ਲੋਕ ਨੇ ਜਦੋਂ ਉੱਥੇ ਵੇਟ ਕਰਦੇ ਨੇ ਤੇ ਉਹਨਾਂ ਨੂੰ ਮੁਸ਼ਕਲ ਦਾ ਕਿਸੇ ਤਰ੍ਹਾਂ ਦਾ ਸਾਹਮਣਾ ਨਾ ਕਰਨਾ ਪਵੇ। ਸਾਫ਼ ਤੌਰ ਤੇ ਭਗਵੰਤ ਸਰਕਾਰ ਵੱਲੋਂ ਉਸ ਨੂੰ ਦਿਮਾਗ 'ਚ ਰੱਖਦੇ ਹੋਏ, ਮਨ 'ਚ ਰੱਖਦੇ ਹੋਏ ਵੱਡਾ ਕਦਮ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਲਈ ਚੱਕਿਆ ਗਿਆ, ਤੇ ਸਾਫ਼ ਤੌਰ ਤੇ ਜਿਹੜਾ ਹੈਗਾ ਇਹ ਵੱਡਾ ਕਦਮ ਚੁੱਕਦੇ ਹੋਏ ਇਹ ਸਾਰੇ ਬਦਲਾਵ ਜਿਹੜੇ ਹੈਗੇ ਉਹਨੇ ਇਹ ਬੱਸ ਟਰਮੀਨਲ 'ਚ ਹੋਣਗੇ। ਤੇ ਇਸ ਦੇ ਨਾਲ ਹੀ ਜਿਹੜੇ ਬਜ਼ੁਰਗ ਤੇ ਦਿਵਿਆਂਗ ਲੋਕ ਹੈ ਉਹਨਾਂ ਨੂੰ ਰੁਕਾਵਟ ਨਾ ਆਵੇ, ਇਸ ਦਾ ਵੀ ਖਾਸ ਤੌਰ ਤੇ ਪੰਜਾਬ ਸਰਕਾਰ ਵੱਲੋਂ ਧਿਆਨ ਰੱਖਿਆ ਗਿਆ। ਉਹਨਾਂ ਲਈ ਵੀ ਅਲੱਗ ਤੋਂ ਜਿਹੜੀ ਸੁਵਿਧਾਵਾਂ ਨੇ ਉਹ ਦਿੱਤੀਆਂ ਜਾਣਗੀਆਂ ਤਾਂ ਕਿ ਜਿਹੜੇ ਵੀ ਬਜ਼ੁਰਗ ਨੇ ਉਹਨਾਂ ਨੂੰ ਦਿੱਕਤ ਨਾ ਆਵੇ, ਜੋ ਦਿਵਿਆਂਗ ਲੋਕ ਹੈ ਉਹਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ। ਤੇ ਇਸ ਤਰ੍ਹਾਂ ਦੇ ਜਿਹੜੀ ਸਾਫ਼ ਤੌਰ ਤੇ ਵੱਡਾ ਕਦਮ ਜਿਹੜਾ ਹੈਗਾ ਭਗਵੰਤ ਸਰਕਾਰ ਵੱਲੋਂ ਚੁੱਕਿਆ ਗਿਆ। ਤੇ ਇਸ ਤੋਂ ਇਲਾਵਾ ਟਰਮੀਨਲ ਤੇ ਜਿਹੜੀ ਹੈਗੀ ਦੁਕਾਨਾਂ, ਆਫਿਸ ਤੇ ਹੋਰ ਜਿਹੜੀ ਸੁਵਿਧਾਵਾਂ ਹੋਣਗੀਆਂ, ਜਿਸ ਤੌਰ ਤੇ ਸਾਫ਼ ਤੌਰ ਤੇ ਬੱਸ ਟਰਮੀਨਲ ਨਹੀਂ ਬਲਕਿ ਸ਼ਹਿਰ ਦਾ ਉਹ ਹੱਬ ਬਣ ਜਾਵੇ, ਇਸ ਤਰ੍ਹਾਂ ਦਾ ਵੱਡਾ ਉਪਰਾਲਾ ਹੁਣ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਕਰਨ ਜਾ ਰਹੀ ਹੈ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਮਹਿਲਾਵਾਂ ਨਾਲ, ਤਾਂ ਆਲ ਪਹਿਲੇ ਤੋਂ ਹੀ ਜਿਹੜਾ ਬੱਸ ਦਾ ਸਫ਼ਰ ਹੈ, ਪਹਿਲੇ ਦਿੱਲੀ 'ਚ ਮੁਫਤ ਸੀ, ਉਸ ਤੋਂ ਬਾਅਦ ਪੰਜਾਬ 'ਚ ਕੀਤਾ ਗਿਆ ਤੇ ਉਹ ਹਜੇ ਵੀ ਉਸ ਤਰ੍ਹਾਂ ਹੀ ਜਾਰੀ ਰਹੇਗਾ। ਤੇ ਇਹ ਜਿਹੜਾ ਵੱਡਾ ਕਦਮ ਹੈ ਹੁਣ ਪੰਜਾਬ 'ਚ ਭਗਵੰਤ ਸਰਕਾਰ ਚੁੱਕਣ ਜਾ ਰਹੀ ਹੈ। ਪੰਜਾਬ 'ਚ ਲਗਾਤਾਰ ਜਿਹੜਾ ਹੈਗਾ ਭਗਵੰਤ ਸਰਕਾਰ ਵੱਡੇ ਕਦਮ ਚੁੱਕ ਰਹੀ ਹੈ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ। ਤੇ ਹੁਣ ਉਸ ਵਿਚਕਾਰ ਹੀ ਇੱਕ ਹੋਰ ਇਹ ਵੱਡਾ ਜਿਹੜਾ ਕਦਮ ਹੈ ਪੰਜਾਬ ਸਰਕਾਰ ਵੱਲੋਂ ਚੁੱਕਿਆ ਜਾ ਰਿਹਾ, ਜਿੱਥੇ ਨਵੀਂ ਬੱਸਾਂ ਜਿਹੜੀ ਹੈਗੀਆਂ ਪੰਜਾਬ 'ਚ ਹੋਰ ਸ਼ਾਮਿਲ ਕੀਤੀਆਂ ਜਾ ਰਹੀਆਂ ਤੇ ਉਸ ਦੇ ਨਾਲ ਹੀ ਬੱਸ ਦੇ ਟਰਮੀਨਲ ਜਿਹੜੇ ਹੈਗੇ ਉਹਨੂੰ ਵਧੀਆ ਬਣਾਉਣ ਜਾ ਰਹੀ ਹੈ ਪੰਜਾਬ ਸਰਕਾਰ। ਤੇ ਇਸ ਦੇ ਨਾਲ ਹੀ ਵਧੀਆ ਜਿਹੜੀ ਸੁਵਿਧਾਵਾਂ ਨੇ ਪੰਜਾਬ ਦੇ ਲੋਕਾਂ ਲਈ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਲਿਆਉਣ ਜਾ ਰਹੀ ਹੈ। ਤੇ ਹੁਣ ਇਸ ਦੇ ਨਾਲ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਫਾਇਦਾ ਮਿਲੇਗਾ ਤੇ ਪੰਜਾਬ ਦਾ ਜਿਹੜਾ ਬੱਸ ਦੇ ਜਿਹੜੀ ਸੇਵਾਵਾਂ ਨੇ ਉਹ ਵੀ ਅਪਗ੍ਰੇਡ ਹੋ ਰਹੀਆਂ ਨੇ, ਕਿਉਂਕਿ ਜਿੱਥੇ ਆਨਲਾਈਨ ਅੱਜ ਹਰ ਚੀਜ਼ਾਂ ਹੋ ਰਹੀਆਂ ਨੇ ਤੇ ਉਸ ਤਰ੍ਹਾਂ ਹੀ ਹੁਣ ਬੱਸ ਦੀ ਸੇਵਾਵਾਂ ਵੀ ਪੰਜਾਬ 'ਚ ਡਿਜੀਟਲ ਹੋਣ ਜਾ ਰਹੀਆਂ ਨੇ, ਜੋ ਪੰਜਾਬ ਦੇ ਲੋਕਾਂ ਲਈ ਇੱਕ ਵੱਡੀ ਖਬਰ ਜ਼ਰੂਰ ਹੈ ਤੇ ਇੱਕ ਖੁਸ਼ੀ ਵਾਲੀ ਖਬਰ ਵੀ ਜ਼ਰੂਰ ਹੈ, ਕਿਉਂਕਿ ਵੱਡੀ ਅਪਗ੍ਰੇਡ ਜਿਹੜੀ ਹੈਗੀ ਹੈ ਪੰਜਾਬ ਦੀ ਬੱਸ ਸੇਵਾਵਾਂ 'ਚ ਹੁਣ ਹੋਣ ਜਾ ਰਹੀ ਹੈ। ਬਾਕੀ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਬਾਕੀ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।